ਹਨਾ? ਕੀ ਰੀਜ਼ਨ ਹੈ ਇਹਦੇ ਪਿੱਛੇ? ਕੀ ਰੀਜ਼ਨ ਹੈ? ਇਹਨਾਂ ਗੱਲਾਂ ਦਾ ਜਵਾਬ ਨਹੀਂ। ਇਸੇ ਲਈ ਇੱਥੇ ਨਾ ਆ ਕੇ ਆਪਦੇ ਵੱਲੋਂ ਬੋਲ ਕੇ ਲੰਘ ਜਾਓ। ਇਹੀ ਮੁੱਖ ਮੰਤਰੀ ਸੀ ਜਿਹੜੇ ਆਂਦੇ ਸੀ ਜਹਾਜ਼ ਤੋਂ ਲੰਘ ਜਾਂਦੇ ਹੋ। ਇਹੀ ਮੁੱਖ ਮੰਤਰੀ ਸੀ ਜਿਹੜੇ ਆਂਦੇ ਸੀ ਹੂਟਰ ਵਜਾ ਕੇ ਲੰਘ ਜਾਂਦੇ ਹੋ। ਹੁਣ ਤੁਸੀਂ ਨਹੀਂ ਉਹ ਕਰ ਰਹੇ, ਤੁਸੀਂ ਜਵਾਬ ਦੇ ਰਹੇ ਹੋ। ਕੀ ਤੁਸੀਂ ਕਹਿ ਰਹੇ ਹੋ, ਗਰੰਟੀ ਦੇ ਰਹੇ ਹੋ ਕਿ ਇਹਦੀਆਂ ਫੋਟੋਆਂ ਜੋ ਬੱਚਿਆਂ ਦੀਆਂ ਲੱਗੀਆਂ ਸੀ, ਸੱਤਾਂ ਮਾਸੂਮ ਬੱਚਿਆਂ ਦੀਆਂ, ਇਹਦੀਆਂ ਫੋਟੋਆਂ ਹੋਰ ਨਹੀਂ ਲੱਗਣਗੀਆਂ, ਇਹ ਮਾਵਾਂ ਨਹੀਂ ਬੈਠਣਗੀਆਂ, ਐ ਜਿਹੜਾ ਇੱਕ ਦਾਦਾ ਬੈਠਾ ਸੀ ਉਹਦੇ ਦੋਨੇ ਪੋਤੀ ਤੇ ਪੋਤਾ ਗੁਜ਼ਰ ਗਏ ਨੇ ਇਸ ਐਕਸੀਡੈਂਟ 'ਚ, ਨਹੀਂ ਬੈਠਣਾ ਪਊਗਾ? ਕੀ ਗਰੰਟੀ ਆ ਉਹਦੀ? ਕਿਵੇਂ ਨਜਾਇਜ਼ ਮਾਈਨਿੰਗ ਬੰਦ ਹੋਊਗੀ? ਕੁਝ ਦੱਸਿਆ? ਕੋਈ ਗੱਲ ਕੀਤੀ? ਆ ਦੂਜੀਆਂ ਪਾਰਟੀਆਂ ਵਾਲੇ ਬੈਠੇ ਸੀ, ਪੁੱਛ ਲਿਓ ਜੇ ਉਹਨਾਂ ਤੋਂ, ਜੇ ਤੁਹਾਡੀ ਸਰਕਾਰ ਆ ਗਈ ਕਰੂੰਗੇ? ਤੁਹਾਡੀਆਂ ਸਰਕਾਰਾਂ ਪਹਿਲਾਂ ਵੀ ਸੀ, ਕੀਤਾ ਆ ਗਿਆ, ਪਹਿਲਾਂ ਆਇਆ ਸੀ, ਕੀਤਾ ਕੁਝ ਨਹੀਂ ਕੀਤਾ, ਤੇ ਫਿਰ ਇੱਥੇ ਕਿਹੜੇ ਮੂੰਹ ਨਾਲ ਬੈਠੇ ਹੋ?
ਅੱਜ ਅੱਜ ਕੀ ਐਲਾਨ ਹੋਇਆ? ਅੱਜ ਅੱਜ ਜੋ ਐਲਾਨ ਕਰਕੇ ਗਏ ਨੇ ਪਰਿਵਾਰ।
ਅੱਜ ਐਲਾਨ ਹੋਇਆ ਜੀ, ਐਸਡੀਐਮ ਨੂੰ ਬਦਲਤਾ, ਡੀਐਸਪੀ ਨੂੰ ਬਦਲਤਾ, ਹੁਣ ਸਾਡਾ ਪ੍ਰਸ਼ਾਸਨ ਚੁਸਤੀ ਨਾਲ ਕੰਮ ਕਰੂਗਾ। ਵੇਖ ਲਿਓ ਜੀ ਚੁਸਤੀ।
ਹੁਣ ਹੁਣ ਕਹਿ ਗਏ ਰੋਡ ਫੋਰ ਲੇਨ ਕਰਦਾ, ਜਿਹੜੇ ਪਹਿਲਾਂ ਅੱਗੇ ਬੈਠੇ ਨੇ ਉਹ ਕਿਹੜਾ ਕਰ ਗਏ ਨੇ?
ਕੀ ਇਹ ਭੁਲੇਖਾ ਪਊ ਨਹੀਂ ਜੀ?
ਦੱਸੋ, ਫੋਰ ਲੇਨ ਕਰ ਦਿਆਂਗੇ ਤੇ ਪਹਿਲਾਂ ਦੀਦੀ ਨਹੀਂ ਸੀ ਇਹ ਰੋਡ।
ਅੱਜ ਕਹਿ ਗਏ ਨੇ ਇਹ ਪਹਿਲੇ ਕਰ ਦਿੰਦੇ।
ਮੈਨੂੰ ਇੱਕ ਦੱਸੋ, ਐਡਮਿਨਿਸਟ੍ਰੇਸ਼ਨ ਕੀ ਹੁੰਦੀ, ਲੀਡਰ ਕੀ ਹੁੰਦੇ ਆ? ਲੀਡਰ ਹੁੰਦੇ ਲੀਡ ਕਰਨ ਵਾਲੇ, ਜਿਨ੍ਹਾਂ ਨੂੰ ਗੱਲ ਪਹਿਲਾਂ ਪਤਾ ਲੱਗ ਜਾਂਦੀ ਹੈ। ਇਹਨਾਂ ਨੂੰ ਬਾਅਦ ਚ ਪਤਾ ਲੱਗਦੀ, ਲੋਕ ਪਹਿਲਾਂ ਆਖੀ ਜਾਂਦੇ ਹੋ ਭੀੜ ਜ਼ਿਆਦਾ, ਚਾਰ ਲਾਈਨ ਕਰ ਦਿਓ, ਇਹਨਾਂ ਨੂੰ ਪਹਿਲਾਂ ਪਤਾ ਨਹੀਂ ਲੱਗਦਾ। ਆ ਜਿਹੜੇ ਭਾਰਤਮਾਲਾ ਬਣਾਈ ਜਾਂਦੇ ਨੇ ਸੈਂਟਰ ਵਾਲੇ, ਉਹਨਾਂ ਨੂੰ ਆਹ ਸੜਕ ਨਹੀਂ ਦੱਸਣੀ ਚੌੜੀ ਕਰ ਦਈਏ।
ਮਾਨ ਸਾਹਿਬ, ਮੁੱਦੇ ਤੇ ਆਉਂਦੇ ਆਪਾਂ। ਜੇਕਰ ਇਹ ਜਿੰਨਾ ਆਸ਼ਵਾਸਨ ਅੱਜ ਸੀਐਮ ਸਾਹਿਬ ਨੇ ਦਿੱਤਾ, ਜੇਕਰ ਪੂਰਾ ਨਹੀਂ ਹੁੰਦਾ, ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਵੀ ਤੁਸੀਂ ਆਉਂਦੇ ਰਹੇ ਹੋ, ਉੱਥੇ ਵੀ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿਹਾ ਜਾਂਦਾ ਕਿ ਸ਼ਾਮ ਤੱਕ ਸੁਨੇਹਾ ਆ ਜਾਵੇਗਾ।
ਆ
ਜੇਕਰ ਇਹਨਾਂ ਪਰਿਵਾਰਕ ਮੈਂਬਰਾਂ ਨੂੰ ਵੀ ਇਨਸਾਫ ਨਹੀਂ ਮਿਲਦਾ ਤਾਂ ਫਿਰ ਅਗਲੀ ਕਾਰਵਾਈ ਜਿਹੜੀ ਹੈ ਪਰਿਵਾਰ ਨਾਲ ਰਲ ਕੇ ਕੋਈ ਉਲੀਕੀ ਜਾਵੇਗੀ ਮਾਨ ਸਾਹਿਬ?
ਦੇਖੋ, ਇਹਨਾਂ ਨੇ ਕੁਛ ਨਹੀਂ ਕਰਨਾਗਾ। ਕਰਨਲ ਬਾਠ ਵਾਲੇ ਨੂੰ ਰਾਤ ਨੂੰ ਮਿਲੇ ਸੀ, ਉਹਨੂੰ ਬੱਚੀ ਉਹਦੇ ਮਿਸਿਜ ਦੇ ਸਿਰ ਉੱਤੇ ਹੱਥ ਵੀ ਰੱਖਿਆ ਸੀ। ਅਗਲੇ ਦਿਨ ਉਸ ਮਿਸਿਜ ਬਾਠ ਨੇ ਕੀ ਕਿਹਾ ਤੁਸੀਂ ਸੁਣ ਲਿਆ ਸੀ ਨਾ? ਇਹੀ ਕੰਮ ਇੱਥੇ ਹੋਣ ਵਾਲਾ ਹੈ, ਕੱਖ ਨਹੀਂ ਹੋਣਾ। ਜੇ ਅਸੀਂ ਬੈਠੇ ਰਵਾਂਗੇ ਐਂ, ਲੋਕ ਸਾਰੇ ਸਾਥ ਦੇਣਗੇ ਤੇ ਇਹਨਾਂ ਨੂੰ ਕਰਨਾ ਪਊਗਾ।
ਅੱਜ ਬਾਠ ਸਾਹਿਬ ਦੇ ਘਰ ਵਾਲੀ ਨੂੰ ਵੀ ਧੱਕੇ ਮਾਰ ਕੇ ਜੀ ਕੱਢੇ ਗਏ ਜੀ।
ਉੱਥੋਂ ਹੀ ਆ ਸੁਣ ਲਓ।
ਹਾਂਜੀ ਹਾਂਜੀ।
ਔਰ ਸ਼ੇਰਾ ਮੈਥੋਂ ਲਿਖ ਕੇ ਲੈ ਲਾ, ਕੁਝ ਮਹੀਨਿਆਂ ਬਾਅਦ ਜਦੋਂ ਇਹ ਮਾਂ-ਬਾਪ ਜਾਣਗੇ, ਇਹਨਾਂ ਨਾਲ ਵੀ ਐਂ ਹੋਊਗਾ।
ਤੁਹਾਨੂੰ ਲੱਗਦਾ ਨਹੀਂ ਇਨਸਾਫ ਮਿਲੇਗਾ?
ਗੋਨੇ ਵਾਲਿਆਂ ਨੂੰ ਮਿਲ ਗਿਆ, ਜਿਹੜੇ ਬੈਠੇ ਨੇ ਜਿਨ੍ਹਾਂ ਦੇ ਸ਼ਰੇਆਮ ਮਾਰਿਆ ਗਿਆ, ਉਹ ਸੀਆਈਏ ਸਟਾਫ ਦੇ ਥੱਲੜੇ ਮੁਲਾਜ਼ਮ ਤਾਂ ਫੜ ਲਏ, ਕੀ ਉਸ ਦਾ ਇੰਚਾਰਜ ਸੀਆਈਏ ਟੂ ਦਾ ਫੜ ਲਿਆ? ਕੀ ਆ ਕਰਨਲ ਬਾਠ ਵਾਲਾ ਮਿਲ ਗਿਆ ਇਨਸਾਫ? ਕੀ ਆ ਮਿਲ ਜੋ ਬੈਠੇ ਹੋਏ ਨੇ ਭਾਈ ਗੁਰਜੀਤ ਸਿੰਘ ਜੀ ਟਾਵਰ ਵਾਲੇ, ਬਣ ਗਿਆ ਕਾਨੂੰਨ ਬੇਅਦਬੀ ਦਾ? ਇਹਨਾਂ ਨੇ ਖੁਦ ਬੋਲਿਆ ਸੀ ਸਾਰੇ ਧਰਮਾਂ ਦੀ ਗੱਲ ਹੈ, ਹੋ ਗਿਆ? ਨਜਾਇਜ਼ ਮਾਈਨਿੰਗ ਬੰਦ ਹੋ ਗਈ, ਪੁਲਿਸ ਚੁਸਤ ਦਰੁਸਤ ਹੋ ਗਈ, ਨਸ਼ੇ ਖਤਮ ਹੋ ਗਏ? ਮੈਨੂੰ ਲੱਗਦਾ ਇਹਨਾਂ ਵੱਲੋਂ ਤਾਂ ਹੋ ਗਏ ਨਾ ਖਤਮ, ਨਸ਼ੇ ਹੋ ਗਏ ਖਤਮ।
ਇਹਨਾਂ ਕੋਲ ਰੰਗਲਾ ਪੰਜਾਬ ਬਣ ਗਿਆ।
ਉਹ ਰੰਗਲਾ ਪਤਾ ਕਿਵੇਂ ਹੈ ਕਿ ਪੈਗ ਲਾਓ, ਟਿੱਪਰ ਚਲਾਓ ਤੇ ਬੰਦੇ ਬੱਚਿਆਂ ਨੂੰ ਮਾਰੋ, ਆ ਰੰਗਲਾ ਹੈ।